Punjab ਪੁਲਿਸ ਅਕਸਰ ਹੀ ਕਿਸੇ ਨਾ ਕਿਸੇ ਵਿਵਾਦ ਨੂੰ ਲੈ ਕੇ ਚਰਚਾ ਵਿੱਚ ਰਹਿੰਦੀ ਹੈ, ਪਰ ਇਸ ਵਿੱਚ ਚਰਚਾ ਦਾ ਵਿਸ਼ਾ ਕੁਝ ਵਧੀਆ ਸਿੱਖ ਜਾਂ ਕਹਿ ਲਓ ਵਧੀਆ ਸੁਨੇਹਾ ਹੈ। ਜੀ ਹਾਂ, ਤੁਸੀਂ ਦੇਖੋ ਸੋਸ਼ਲ ਮੀਡੀਆ ਤੇ ਇਹ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਪੀਪੀ ਦਲਜੀਤ ਸਿੰਘ ਗੋਰੀਆ ਨੌਜਵਾਨਾਂ ਨੂੰ ਵਧੀਆ ਸੁਨੇਹਾ ਦੇ ਰਹੇ ਨੇ। ਉਹ ਕਹਿ ਰਹੇ ਨੇ 5 ਮੀਟਰ ਦੀ ਪੱਗ ਸਜਾਉਣਾ ਲਾਜ਼ਮੀ ਹੈ, ਜਿਸ ਨਾਲ ਤੁਹਾਡੇ ਸਿਰ ਤੇ ਸੱਟ ਨਹੀਂ ਵੱਜੇਗੀ ਤੇ ਤੁਸੀਂ ਵੀ ਸੇਫ ਰਹੋਗੇ। ਆਓ ਤੁਹਾਨੂੰ ਦਿਖਾਉਂਦੇ ਹਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਹ ਤਸਵੀਰ ਤੇ ਲੋਕ ਇਸ ਤੇ ਵਧੀਆ ਕਮੈਂਟ ਵੀ ਕਰ ਰਹੇ ਨੇ ਤੇ ਇਸ ਨੂੰ ਸ਼ੇਅਰ ਵੀ ਕਰ ਰਹੇ ਨੇ।
ਹਾਂਜੀ ਵੀਰ ਜੀ, ਕੀ ਹਾਲ ਤੁਹਾਡਾ?
ਬਸ ਠੀਕ ਠਾਕ ਹੈ ਸਰ।
ਆਹ ਪਰਨਾ ਬੱਧਿਆ ਹੋਇਆ ਨਾ?
ਹਾਂਜੀ।
ਇਹਨੂੰ ਪਟਕਾ ਕਹਿ ਸਕਦੇ ਆ।
ਹਾਂਜੀ ਹਾਂਜੀ।
ਇਹ ਹੈਗਾ ਵਾ 2, 2.25 ਮੀਟਰ।
ਹਾਂਜੀ ਹਾਂਜੀ ਹਾਂਜੀ।
ਇਹ 5 ਮੀਟਰ ਚਾਹੀਦਾ ਸਾਨੂੰ।
ਠੀਕ ਹੈ ਸਰ।
ਠੀਕ ਹੈ?
ਠੀਕ ਹੈ।
ਅੱਗੇ ਤੋਂ ਤੁਸੀਂ ਇਹ ਧਿਆਨ ਰੱਖਣਾ।
ਹਾਂਜੀ।
ਇਹ ਤੁਹਾਨੂੰ ਅਸੀਂ ਰੋਕ ਕੇ ਤੁਹਾਨੂੰ ਦੱਸ ਰਹੇ ਹਾਂ, ਅਸੀਂ ਤੁਹਾਡਾ ਕੋਈ ਚਲਾਨ ਨਹੀਂ ਕਰ ਰਹੇ।
ਹਾਂਜੀ ਹਾਂਜੀ ਹਾਂਜੀ।
ਇਹ ਤੁਹਾਨੂੰ ਤਾਂ ਦੱਸ ਰਹੇ ਹਾਂ ਕਿ ਤੁਹਾਡਾ ਜਦੋਂ ਵੀ ਕਿਤੇ ਬਾਈ ਦੇ ਵਿੱਚ ਸਾਡਾ ਗੱਡੀ ਕਿਸੇ ਨਾਲ ਟਕਰਾਉਂਦੀ ਆ ਜਾਂ ਕਿਸੇ ਨਾਲ ਹਿੱਟ ਹੁੰਦੀ ਆ, ਤੇ ਸਾਡਾ ਪਹਿਲਾਂ ਜਿਹੜਾ ਸਿਰ ਆ ਜਾਂ ਥੱਲੇ ਵੱਜਦਾ ਜਾਂ ਉਸ ਗੱਡੀ ਨਾਲ ਟਕਰਾਉਂਦਾ, ਤੇ ਇਹਨਾਂ ਸਿਰ ਵਿੱਚ ਸੱਟ ਜਿਹੜੀ ਜ਼ਿਆਦਾ ਲੱਗਦੀ।
ਹਾਂਜੀ, ਹਾਂਜੀ, ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਉਹ ਜਿਹੜਾ ਸਿਰ ਹੈ ਨਾ, ਉਹ ਨਾ ਸਟੀਲ ਦਾ ਤੇ ਨਾ ਲੋਹੇ ਦਾ ਤੇ ਨਾ ਲੱਕੜ ਦਾ।
ਹਾਂਜੀ, ਹਾਂਜੀ। ਹਾਂਜੀ।
ਜੇ ਸਿਰ ਵਿੱਚ ਸੱਟ ਲੱਗ ਗਈ ਤੇ ਹਮੇਸ਼ਾ ਬੰਦਾ ਕੀ ਕਰਦਾ, ਇਸ ਲੈਵਲ ਤੋਂ ਉੱਪਰਲੇ ਲੈਵਲ ਤੱਕ ਜਾਣ ਦੀ ਕੋਸ਼ਿਸ਼ ਕਰਦਾ। ਤੇ ਲੇਕਿਨ ਜੇ ਸੱਟ ਲੱਗ ਗਈ ਤੇ ਫਿਰ ਸਾਡਾ ਲੈਵਲ ਜਿਹੜਾ ਉਹ ਡਾਊਨ ਚੱਲ ਜਾਣਾ।
ਬਿਲਕੁਲ।
ਤੇ ਅਸੀਂ ਬੱਚਿਆਂ ਦੀ ਪੜ੍ਹਾਈ ਖਤਮ ਹੋ ਸਕਦੀ ਆ।
ਹਾਂਜੀ।
ਸਾਡੇ ਵੇਖੋ ਸਾਰਾ ਜਿੰਨਾ ਅਸੀਂ ਕਮਾਈ ਕੀਤੀ ਆ, ਇਨਕਮ ਕੀਤੀ ਆ, ਉਹ ਸਾਰਾ ਜਿਹੜਾ ਸਾਡੇ ਉੱਤੇ ਲੱਗ ਸਕਦਾ।
ਬਿਲਕੁਲ ਸਰ।
ਤੇ ਇਸ ਕਰਕੇ ਤੁਸੀਂ ਜਿਹੜਾ ਉੱਤੇ ਪਟਕਾ ਜਾਂ ਪਰਨਾ ਸਵੇਰੇ ਬੰਨੋਗੇ ਨਾ, ਦਸਤਾਰ, ਉਹਨੂੰ 5 ਮੀਟਰ ਦਾ ਹੋਣਾ ਚਾਹੀਦਾ।
ਹਾਂਜੀ। ਹਾਂਜੀ।
Punjab ਪੁਲਿਸ ਅਕਸਰ ਹੀ ਕਿਸੇ ਨਾ ਕਿਸੇ ਵਿਵਾਦ ਨੂੰ ਲੈ ਕੇ ਚਰਚਾ ਵਿੱਚ ਰਹਿੰਦੀ ਹੈ, ਪਰ ਇਸ ਵਿੱਚ ਚਰਚਾ ਦਾ ਵਿਸ਼ਾ ਕੁਝ ਵਧੀਆ ਸਿੱਖ ਜਾਂ ਕਹਿ ਲਓ ਵਧੀਆ ਸੁਨੇਹਾ ਹੈ। ਜੀ ਹਾਂ, ਤੁਸੀਂ ਦੇਖੋ ਸੋਸ਼ਲ ਮੀਡੀਆ ਤੇ ਇਹ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਪੀਪੀ ਦਲਜੀਤ ਸਿੰਘ ਗੋਰੀਆ ਨੌਜਵਾਨਾਂ ਨੂੰ ਵਧੀਆ ਸੁਨੇਹਾ ਦੇ ਰਹੇ ਨੇ। ਉਹ ਕਹਿ ਰਹੇ ਨੇ 5 ਮੀਟਰ ਦੀ ਪੱਗ ਸਜਾਉਣਾ ਲਾਜ਼ਮੀ ਹੈ, ਜਿਸ ਨਾਲ ਤੁਹਾਡੇ ਸਿਰ ਤੇ ਸੱਟ ਨਹੀਂ ਵੱਜੇਗੀ ਤੇ ਤੁਸੀਂ ਵੀ ਸੇਫ ਰਹੋਗੇ। ਆਓ ਤੁਹਾਨੂੰ ਦਿਖਾਉਂਦੇ ਹਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਹ ਤਸਵੀਰ ਤੇ ਲੋਕ ਇਸ ਤੇ ਵਧੀਆ ਕਮੈਂਟ ਵੀ ਕਰ ਰਹੇ ਨੇ ਤੇ ਇਸ ਨੂੰ ਸ਼ੇਅਰ ਵੀ ਕਰ ਰਹੇ ਨੇ।
ਹਾਂਜੀ ਵੀਰ ਜੀ, ਕੀ ਹਾਲ ਤੁਹਾਡਾ?
ਬਸ ਠੀਕ ਠਾਕ ਹੈ ਸਰ।
ਆਹ ਪਰਨਾ ਬੱਧਿਆ ਹੋਇਆ ਨਾ?
ਹਾਂਜੀ।
ਇਹਨੂੰ ਪਟਕਾ ਕਹਿ ਸਕਦੇ ਆ।
ਹਾਂਜੀ ਹਾਂਜੀ।
ਇਹ ਹੈਗਾ ਵਾ 2, 2.25 ਮੀਟਰ।
ਹਾਂਜੀ ਹਾਂਜੀ ਹਾਂਜੀ।
ਇਹ 5 ਮੀਟਰ ਚਾਹੀਦਾ ਸਾਨੂੰ।
ਠੀਕ ਹੈ ਸਰ।
ਠੀਕ ਹੈ?
ਠੀਕ ਹੈ।
ਅੱਗੇ ਤੋਂ ਤੁਸੀਂ ਇਹ ਧਿਆਨ ਰੱਖਣਾ।
ਹਾਂਜੀ।
ਇਹ ਤੁਹਾਨੂੰ ਅਸੀਂ ਰੋਕ ਕੇ ਤੁਹਾਨੂੰ ਦੱਸ ਰਹੇ ਹਾਂ, ਅਸੀਂ ਤੁਹਾਡਾ ਕੋਈ ਚਲਾਨ ਨਹੀਂ ਕਰ ਰਹੇ।
ਹਾਂਜੀ ਹਾਂਜੀ ਹਾਂਜੀ।
ਇਹ ਤੁਹਾਨੂੰ ਤਾਂ ਦੱਸ ਰਹੇ ਹਾਂ ਕਿ ਤੁਹਾਡਾ ਜਦੋਂ ਵੀ ਕਿਤੇ ਬਾਈ ਦੇ ਵਿੱਚ ਸਾਡਾ ਗੱਡੀ ਕਿਸੇ ਨਾਲ ਟਕਰਾਉਂਦੀ ਆ ਜਾਂ ਕਿਸੇ ਨਾਲ ਹਿੱਟ ਹੁੰਦੀ ਆ, ਤੇ ਸਾਡਾ ਪਹਿਲਾਂ ਜਿਹੜਾ ਸਿਰ ਆ ਜਾਂ ਥੱਲੇ ਵੱਜਦਾ ਜਾਂ ਉਸ ਗੱਡੀ ਨਾਲ ਟਕਰਾਉਂਦਾ, ਤੇ ਇਹਨਾਂ ਸਿਰ ਵਿੱਚ ਸੱਟ ਜਿਹੜੀ ਜ਼ਿਆਦਾ ਲੱਗਦੀ।
ਹਾਂਜੀ, ਹਾਂਜੀ, ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਉਹ ਜਿਹੜਾ ਸਿਰ ਹੈ ਨਾ, ਉਹ ਨਾ ਸਟੀਲ ਦਾ ਤੇ ਨਾ ਲੋਹੇ ਦਾ ਤੇ ਨਾ ਲੱਕੜ ਦਾ।
ਹਾਂਜੀ, ਹਾਂਜੀ। ਹਾਂਜੀ।
ਜੇ ਸਿਰ ਵਿੱਚ ਸੱਟ ਲੱਗ ਗਈ ਤੇ ਹਮੇਸ਼ਾ ਆਪ ਬੰਦਾ ਕੀ ਕਰਦਾ, ਇਸ ਲੈਵਲ ਤੋਂ ਉੱਪਰਲੇ ਲੈਵਲ ਤੱਕ ਜਾਣ ਦੀ ਕੋਸ਼ਿਸ਼ ਕਰਦਾ। ਤੇ ਲੇਕਿਨ ਜੇ ਸੱਟ ਲੱਗ ਗਈ ਤੇ ਫਿਰ ਸਾਡਾ ਲੈਵਲ ਜਿਹੜਾ ਉਹ ਡਾਊਨ ਚੱਲ ਜਾਣਾ ਤੇ ਅਸੀਂ ਬੱਚਿਆਂ ਦੀ ਪੜ੍ਹਾਈ ਖਤਮ ਹੋ ਸਕਦੀ ਆ। ਸਾਡੇ ਵੇਖੋ, ਸਾਰਾ ਜਿੰਨਾ ਅਸੀਂ ਕਮਾਈ ਕੀਤੀ ਆ, ਇਨਕਮ ਕੀਤੀ ਆ, ਉਹ ਸਾਰਾ ਜਿਹੜਾ ਸਾਡੇ ਉੱਤੇ ਲੱਗ ਸਕਦਾ।
ਬਿਲਕੁਲ ਸਰ।
ਤੇ ਇਸ ਕਰਕੇ ਤੁਸੀਂ ਜਿਹੜਾ ਉੱਤੇ ਪਟਕਾ ਜਾਂ ਪਰਨਾ ਸਵੇਰੇ ਬੰਨੋਗੇ ਨਾ, ਦਸਤਾਰ, ਉਹਨੂੰ 5 ਮੀਟਰ ਦਾ ਹੋਣਾ ਚਾਹੀਦਾ।
ਹਾਂਜੀ।